ਮੁਫਤ ਮੈਡੀਕਲ ਜਾਂਚ ਕੈਂਪ ਅਤੇ ਅੱਖਾਂ ਦਾ ਜਾਂਚ ਕੈਂਪ ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, Nawanshahr ਵਿਖੇ ਲਗਾਇਆ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਲਾਇਨਜ ਕੱਲਬ 321ਡੀ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, Nawanshahr ਵਿਖੇ ਲਿਵਾਸਾ ਹਸਪਤਾਲ ਅਤੇ ਨਵਦੀਪਕ ਆਈ ਕੇਅਰ ਗੜ੍ਹਸ਼ੰਕਰ ਦੇ ਡਾਕਟਰਾਂ ਦੀ ਟੀਮ ਦੇ ਸਹਿਯੋਗ ਦੇ ਨਾਲ ਮੁਫਤ ਜਾਂਚ ਕੈਂਪ ਅਤੇ ਅੱਖਾਂ ਦਾ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਅੱਖਾਂ ਵਿੱਚ ਪਾਉਣ ਲਈ ਦਵਾਈਆਂ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਆਓ ਦੇਖਦੇ ਹਾਂ ਇਸ ਮੌਕੇ ਤੇ ਲਾਇਨਜ ਕਲੱਬ ਦੇ ਸਮੂਹ ਮੈਂਬਰ ਸਾਹਿਬਾਨ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ, Nawanshahr.
ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ Nawanshahr ਐਕਟਿਵ ਤਰਫੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ, ਜੋ ਕਿ ਮਹੀਨਾਵਾਰ ਹੁੰਦਾ, ਹਰ ਸੰਗਰਾਂਦ ਤੇ ਕੈਂਪ ਇਹ ਲਾਈਦਾ ਔਰ ਇਸ ਵਾਰ ਵੀ ਸਾਡਾ ਇਹ ਕੈਂਪ 49ਵਾਂ ਕੈਂਪ ਹੈ, ਜਿਸ ਦੇ ਵਿੱਚ ਆਈ ਬਾਈ ਹਸਪੀਟਲ, ਲਵਾਸਾ ਹਸਪੀਟਲ ਤੋਂ ਬਹੁਤ ਹੀ ਡਾਕਟਰਾਂ ਦੀ ਮਾਹਿਰ ਟੀਮ ਆਈ ਹੋਈ ਹੈ ਅਤੇ ਨਾਲ ਹੀ ਸਾਡੇ ਆਈ ਚੈੱਕਅਪ ਕੈਂਪ ਜਿਹੜਾ ਕਿ ਸਾਡੇ ਹਰ ਮੰਥ ਨੂੰ ਹੁੰਦਾ, ਉਹ ਨਵਦੀਪਕ ਹਸਪੀਟਲ ਗੜ੍ਹਸ਼ੰਕਰ ਦੀ ਤਰਫੋਂ ਹੁੰਦਾ। ਉਹ ਵੀ ਬੜੇ ਹੀ ਵਧੀਆ ਤਰੀਕੇ ਨਾਲ ਸਾਡੇ ਪੇਸ਼ੈਂਟ ਨੂੰ ਚੈੱਕ ਕਰਦੇ ਨੇ, ਕਿਉਂਕਿ ਹੁਣ ਇੱਕ ਆਹ ਜਿਹੜਾ ਧੂੰਆਂ ਜਿਹਾ ਹੈਗਾ, ਉਹਦੇ ਕਰਕੇ ਜ਼ਿਆਦਾ ਅੱਖਾਂ ਨੂੰ ਇਫੈਕਟ ਕਰਦਾ ਹੈ। ਉਹਦੇ ਕਰਕੇ ਅਸੀਂ ਇੱਕ ਦੋ ਡਾਕਟਰ ਹੋਰ ਸਪੈਸ਼ਲ ਮੰਗਵਾਏ ਆ ਕਿ ਤਾਂ ਕਿ ਉਹ ਦਵਾਈਆਂ ਵੀ ਫ੍ਰੀ ਦੇ ਸਕਣ ਔਰ ਵਧੀਆ ਚੈੱਕਅਪ ਹੋ ਸਕੇ। ਅਤੇ ਇਸ ਦੇ ਨਾਲ ਹੀ ਸਾਡੇ ਜੋ ਲਾਇਨ ਕਲੱਬ ਦੇ ਸਾਰੇ ਸਾਰੇ ਮੈਂਬਰ ਨੇ, ਵਧੀਆ ਐਕਟਿਵ ਨੇ ਔਰ ਵਧੀਆ ਸੇਵਾ ਭਾਵਨਾ ਦੇ ਕੰਮ ਕਰਦੇ ਨੇ। ਇਸ ਤੋਂ ਪਹਿਲਾਂ ਕਿ ਅਸੀਂ ਹੁਣ ਜਿੱਦਾਂ ਕਿ ਚਿਲਡਰਨ ਦੇ ਮੌਕੇ 'ਤੇ 14 ਤਰੀਕ ਨੂੰ ਵਿਸ਼ਵਕਰਮਾ ਸਕੂਲ, ਸੀਨੀਅਰ ਸੈਕੰਡਰੀ ਸਕੂਲ, Musapur road 'ਤੇ 184 ਬੱਚਿਆਂ ਨੂੰ ਮੋਮੈਂਟੋ ਦੇ ਕੇ ਸਨਮਾਨ ਕੀਤਾ ਗਿਆ ਅਤੇ ਨਾਲ ਹੀ ਛੋਲੇ ਪੂਰੀਆਂ ਦਾ ਲੰਗਰ ਵੀ ਬੱਚਿਆਂ ਨੂੰ ਛਕਾਇਆ ਗਿਆ। ਇਹ ਸਾਰਾ ਸਿਹਰਾ ਸਾਡੇ ਲਾਇਨ ਕਲੱਬ Nawanshahr ਐਕਟਿਵ ਦੀ ਤਰਫੋਂ ਕੀਤਾ ਜਾਂਦਾ ਹੈ ਔਰ ਇਸ ਦੇ ਸਾਡੇ ਪ੍ਰਧਾਨ ਗੁਰਦੀਪ ਸਿੰਘ ਸੋਜੀ USA ਵਾਲੇ, ਜੋ ਕਿ ਸਾਡਾ ਵਿਸ਼ੇਸ਼ ਸਹਿਯੋਗ ਕਰਦੇ ਨੇ, ਅਤੇ ਨਾਲ ਹੀ ਮੇਰੇ ਕੁਲਦੀਪ ਸ਼ੋਕਰ ਜੀ ਨੇ ਪਿੰਡ ਸ਼ੋਕਰਾਂ ਤੋਂ, ਉਹ ਵੀ ਸਾਡੇ ਸੀਨੀਅਰ ਲਾਇਨ ਨੇ ਕਾਫੀ, ਉਹ ਵੀ ਸਾਡਾ ਸਹਿਯੋਗ ਕਰਦੇ ਨੇ ਔਰ ਮੇਰੇ ਸਾਰੇ ਜਿੰਨੇ ਲਾਇਨ ਮੈਂਬਰ ਨੇ, ਉਹ ਸਾਡਾ ਬਹੁਤ ਹੀ ਸਾਰਾ ਸਹਿਯੋਗ ਕਰਦੇ ਆ। ਇਹਨਾਂ ਦੇ ਸਹਿਯੋਗ ਕਰਕੇ ਹੀ ਅਸੀਂ ਸਾਰੇ ਜਿਹੜੇ ਕੰਮ ਹੈ ਨੇਪਰੇ ਚਾੜ੍ਹਦੇ ਆ। ਇੱਦਾਂ ਹੀ ਸਾਡੇ ਵਿਸ਼ਵਕਰਮਾ ਡੇ ਮੌਕੇ 'ਤੇ ਵੀ free medical checkup camp Vishwakarma school, Vishwakarma ਮੰਦਰ ਮੂਸਾਪੁਰ ਰੋਡ 'ਤੇ ਲਗਾਇਆ ਗਿਆ। ਉਸ ਦੇ ਵਿੱਚ ਵੀ 50 ਤੋਂ ਵੱਧ ਪੇਸ਼ੈਂਟ ਆਏ। ਕਾਫੀ ਸਾਰਾ ਮਰੀਜ਼ਾਂ ਨੇ ਕੈਂਪ ਦਾ ਲਾਭ ਉਠਾਇਆ। ਅੱਜ ਇਸ ਦੇ ਨਾਲ ਹੀ ਸਾਡੇ ਗੁਰਮੀਤ ਸਿੰਘ ਸਰਾਂ ਜੀ, ਜਿਨ੍ਹਾਂ ਨੇ ਕਿ ਅੱਜ ਇੱਕ ਕਿਤਾਬ ਜਿਹੜੀ ਆ ਬਹੁਤ ਹੀ ਮਿਹਨਤ ਕਰਕੇ ਲਿਖੀ ਆ, ਉਹ ਵੀ ਅੱਜ ਅਸੀਂ ਇਹ ਸਾਡੇ ਮੇਰੇ ਵੀਰ ਸਰਾਂ ਜੀ ਨੇ, ਡਾਕਟਰ ਜੀ ਨੇ, ਇਹਨਾਂ ਨੇ ਕਿਤਾਬ ਲਿਖੀ ਆ। ਇਹ ਵੀ ਅੱਜ ਕਾਫੀ ਇੱਥੇ ਸਕੂਲਾਂ ਵਿੱਚ ਵੀ ਪ੍ਰੋਵਾਈਡ ਕਰਾਉਂਦੇ ਨੇ ਔਰ ਬੱਚਿਆਂ ਨੂੰ ਖੇਡਾਂ ਵੱਲ ਲਿਜਾਣ ਲਈ ਬਹੁਤ ਯੋਗਦਾਨ ਪਾਉਂਦੇ ਨੇ। ਇਸ ਤਰ੍ਹਾਂ ਹੀ ਮੇਰੇ ਸਾਰੇ ਸਾਡੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਸਾਡੇ ਸੰਜੀਵ ਕੈਲ ਜੀ ਨੇ ਅਤੇ ਸਾਡੇ ਲਾਇਨ ਮੈਂਬਰ ਸਾਰੇ ਐਕਟਿਵ ਨੇ। ਵਿਸ਼ਵਕਰਮਾ ਮੰਦਿਰ ਤੋਂ ਵੀ ਸਾਡੇ ਜਿਹੜੇ ਸਾਡੇ ਵਿਸ਼ਵਕਰਮਾ ਸਕੂਲ ਦੇ ਵੀ ਪ੍ਰਿੰਸੀਪਲ ਨੇ ਔਰ ਸਾਡੇ ਸਕੂਲ ਦਾ ਸਟਾਫ ਨੇ, ਉਹ ਵੀ ਸਾਰਾ ਸਾਡੇ ਵਧੀਆ ਤਰੀਕੇ ਨਾਲ ਸਾਡਾ ਸਹਿਯੋਗ ਕਰਦਾ। ਇਸ ਕਰਕੇ ਸਾਡੇ ਸਾਰੇ ਜਿਹੜੇ ਪ੍ਰੋਜੈਕਟ ਹੈਗੇ, ਸਾਰੇ ਸਮਾਜ ਸੇਵਾ ਨੂੰ ਹੀ ਸੰਬੰਧਿਤ ਹੁੰਦੇ ਨੇ। ਇਸ ਤਰ੍ਹਾਂ ਹੁਣ ਇੱਕ ਅਸੀਂ ਗਰੀਬ ਪਰਿਵਾਰ ਦੀ ਬੱਚੀ ਦੀ ਫੀਸ ਵੀ ਇਸ ਵਾਰ ਦੇਣੀ ਆ, ਉਹ ਵੀ ਸਾਡੇ ਲਾਇਨ ਮੈਂਬਰ ਕਾਫੀ ਸਹਿਯੋਗ ਕਰ ਰਹੇ ਨੇ। ਅਤੇ ਇਹ ਸਾਡਾ ਜਿਹੜਾ 49ਵਾਂ ਕੈਂਪ ਹੈਗਾ, ਇਸ ਦੇ ਵਿੱਚ ਵੀ ਕਾਫੀ ਸਾਰੇ, ਯਾਨੀ ਕਿ ਮਹੀਨਾਵਾਰ ਕੈਂਪ ਦੇ ਵਿੱਚ ਕਾਫੀ ਪੇਸ਼ੈਂਟ ਸਾਡੇ 200 ਤੋਂ ਪਲੱਸ 250 ਦੇ ਲਗਭਗ ਪੇਸ਼ੈਂਟ ਆਉਂਦੇ ਨੇ। ਇਸ ਦੇ ਵਿੱਚ ਇਲਾਜ ਸਾਰੇ ਫ੍ਰੀ ਆਫ ਕੋਸਟ ਨੇ। BP the, sugar ਦਾ ਅਤੇ ਅੱਖਾਂ ਦੀ ਚੈੱਕਅਪ, ਹੱਡੀਆਂ ਦੀ ਚੈੱਕਅਪ, ਇਹ ਸਾਰਾ ਜਨਰਲ ਬੋਡੀ ਸਾਰੀ ਚੈੱਕਅਪ, ਸਾਰੇ ਹੀ ECG ਵਗੈਰਾ ਸਾਰਾ ਫ੍ਰੀ ਆਫ ਕੋਸਟ ਹੁੰਦਾ ਹੈ।